ਫੋਨ ਕਿਹਦਾ ਆ ਗਿਆ? ਹਾਂ, ਛੱਡ ਲਿਆ। ਕੀ ਕੱਟਾ ਕੀ ਕਰਾਉਣਾ? ਮੈਂ ਪੁੱਛਦਾ ਚੱਲ ਕਿਸ ਤੋਂ, ਇੱਕ ਮਿੰਟ। ਅਰਛੂ ਕਿੱਥੇ ਆ ਓਏ? ਅੱਛਾ, ਬਾਬਾ ਮਕੰਦ ਕਰ ਦਿੰਦਾ ਖੱਸੀ ਕੱਟਾ। ਚੱਲ ਮੈਂ ਜਾਨਾ ਬਾਬੇ ਮਕੰਦ ਕੋਲ ਚੱਲਦੇ ਆ, ਪੂਰਾ ਮੰਦਰੀ ਆ, ਕੱਟਾ ਕੁੱਟਾ ਉਹਦੀ ਖੱਸੀ ਕਰ ਦਿੰਦਾ। ਚੱਲ ਪੁੱਛਦੇ ਆ ਕੀ ਕਹਿੰਦਾ। ਐ ਤਾਂ ਪੂਰਾ ਮੰਦਰੀ ਆ, ਮੈਨੂੰ ਪਤਾ ਮਕੰਦ ਬਾਬਾ ਘਰੇ ਹੋਊ ਕਿ ਨਾ ਕੀ ਪਤਾ, ਪੁੱਛਦੇ ਆ ਚੱਲ। ਹੂੰ, ਘਰ ਤਾਂ ਆ ਗਿਆ ਕੰਜਰ ਦੇ ਦਾ, ਬਾਕੀ ਦੇਖਦੇ ਆ। ਉਹੀ ਨਾ ਮਾਰ ਦੇ ਕੱਟੇ ਨੂੰ। ਬਾਬਾ,
ਹਾਂ
ਬਾਬਾ
ਉਹ ਲੰਗਿਆ ਸ਼ਰਾ ਫੇਰਾ ਗਾ ਆ
ਆ ਕੇ ਘਰੇ ਹੀ ਆ?
ਕਰੀਆ
ਆ ਗਿਆ, ਬੈਠਾ ਬਾਬਾ?
ਹਾਂ ਬੈਠਾ ਸ਼ਰਾ ਬੈਠਾ, ਆ ਜਾ। ਕਿਹੜਾ ਓਏ?
ਬਿੰਦੀ ਆ।
ਉਹ ਕਿਵੇਂ ਆ?
ਹੋਰ ਬਾਬਾ? ਹੋਰ ਸ਼ੇਰਾ?
ਠੀਕ ਆ, ਠੀਕ।
ਵਧੀਆ।
ਕਿਵੇਂ ਆ ਗਿਆ ਓਏ?
ਹੈ?
ਕਿਵੇਂ ਗਿਆ ਮਜ਼ਾ?
ਬਸ ਕੀ ਦੱਸਾਂ, ਕੱਟਾ ਯਾਰ।
ਅੱਛਾ ਅੱਛਾ, ਕੱਚਾ।
ਰਾ ਸਾਹਣ ਰੱਖਣਾ ਰੇੜੇ ਵਾਸਤੇ।
ਅੱਛਾ, ਰੇੜੇ ਵਾਸਤੇ। ਤੇ ਕੀ ਗੱਲ ਬਣ ਗਈ?
ਹਾਂ, ਖੱਸੀ ਕਰਾਉਣਾ, ਹੋਰ ਤਾਂ ਕੀ ਧਾਰਾਂ ਚੋਣੀਆਂ ਉਹਦੇ ਤੋਂ।
ਖੱਸੀ ਕਰਾਉਣਾ?
ਹਾਂ।
ਕੀ ਕਹਿੰਦਾ ਬਾਪੂ?
ਇਹ ਬੜੀ Katta khassi ਕਰਾਉਣਾ ਕਹਿੰਦਾ, ਬਲਦ ਵਾਂਗੂ ਕਰਾਉਣਾ ਕਹਿੰਦਾ, ਰੱਖਣਾ ਰੇੜੀ ਵਾਸਤੇ।
ਕਰ ਦਿੰਨੇ ਆ। ਹੂੰ,
ਤੇ ਕਰ ਆਈਏ ਫਿਰ।
ਕਰਿਆ ਹੁੰਨੇ ਆ।
ਹੈ?
ਜਾਂ ਝੱਟ ਠਹਿਰ ਜਾਂਦਾ ਮਾੜਾ ਜਿਹਾ, ਕੰਮ ਧੰਦਾ ਕਰਦੇ ਸੀ ਅਸੀਂ।
ਉਹ ਸਾਨੂੰ ਲੋੜ ਆ, ਕੱਟਾ ਵੱਡਾ ਹੋਈ ਜਾਂਦਾ ਦਿਨੋਂ ਦਿਨ, ਮਰੀ ਜਾਂਦਾ।
ਬਾਪੂ ਇਹਨੂੰ ਕਹੇ ਇੱਕ ਬੋਤਲ ਲੱਗੂਗੀ ਦਾਰੂ ਦੀ।
ਚੱਲ ਕਰ ਦਿਆਂਗੇ ਭਾਈ। ਹੈਂ, ਕਹੇ ਮੇਰੀ ਗੱਲ ਸੁਣ ਲੈ, ਊਂ ਤਾਂ ਅਸੀਂ ਰੁਪਿਆ ਲੈਂਦੇ ਹਾਂ ਉੱਨੀ ਸੌ, ਤੇ ਚੱਲ ਤੂੰ ਆਪਣੇ ਗਵਾਂਢ ਮੱਥਾ ਇੱਕ ਪੈਪਸੀ ਦੇ ਦੀ।
ਹਾਂ ਹਾਂ, ਦਾਰੂ ਦੀ
ਦਾਰੂ ਤਾਂ ਫਿਰ ਲੱਗੂ ਯਾਰ।
ਆਇਆ ਜਵਾਬ ਜਾਂ ਕੀ ਹੈ?
ਇਹ ਤਾਂ ਖੜਿਆਰੀ ਆ, ਮੇਰਾ ਚੇਲਾ ਪੂਰਾ ਮੁੰਨਿਆ ਹੋਇਆ ਮੈਂ।
ਠੀਕ ਆ, ਦਾਰੂ ਦੀ ਬੋਤਲ ਦਾ ਦੇ ਦਾਂਗੇ, ਕੋਈ ਗੱਲ ਨਹੀਂ।
ਫਿਰ ਮੰਨ ਰਿਹਾ, ਇਹ ਬੜੀ ਗੱਲ ਆ, ਫਿਰ ਬਾਗ ਚੱਲ ਜਾ ਯਾਰ।
ਚਲੀਏ ਸੰਦ ਸੁੰਦ ਆਪਦੇ।
ਚੱਲ ਐ ਕਰ, ਤੂੰ ਚੱਲ, ਅਸੀਂ ਆਉਂਦੇ ਹਾਂ ਫਿਰ।
ਨਾ ਨਾ, ਨਾਲ ਹੀ ਜਾਈ।
ਨਾਲ ਕਾਹਨੂੰ ਯਾਰ, ਅਸੀਂ ਆ ਗਏ ਦੋ ਮਿੰਟਾਂ ਚ।
ਚੱਲ ਮੈਂ ਜਾਣਾ ਹੈ।
ਤੂੰ ਉੱਪਰ ਕਰੇ, ਤੇਰੇ ਉੱਪਰ ਦਾ ਤੱਕ ਅਸੀਂ ਆ ਗਏ। ਮੈਂ
ਨਾਲ ਹੀ ਆ ਪਰਲੇ ਅੱਡੇ ਦੇ ਇੱਧਰ ਸੱਜੀ ਸਾਈਡ ਪੀਲਾ ਗੇਟ ਹੈ।
ਬਸ ਬਸ ਆ ਗਏ, ਤੂੰ ਚੱਲ ਚੱਲ।
ਠੀਕ ਆ, ਆ ਜੀ।
ਜਾਣ ਦਿਆ ਘਰ ਗਿਆ, ਤੁਹਾਡਾ ਘਰ ਭੁੱਲਿਆ ਭਲਾ।
ਚੱਲ ਠੀਕ ਆ।
ਆ ਜਾ ਓਏ। ਐ ਕਰੋ ਮਨਿੰਦਰ, ਆਪਣੇ ਸੰਦ ਸਾਪਤੇ ਭਲਾ ਕਿੱਥੇ ਪਏ ਆ ਯਾਰ?
ਹਾਂ ਬਾਪੂ, ਉਹ ਪਏ ਉਹਨੇ ਰੱਸੇ ਰੋਸੇ ਤਾਂ
ਇੱਕ ਤਾਂ ਯਾਰ ਕਰਿਆ ਨੀ, ਬਾਹਲੇ ਦਿਨ ਹੋ ਗਏ ਨਾ ਜਾਣੀਆਂ ਸੰਦ ਕੱਚੇ। ਐ ਕਰੋ,
ਰੱਸਾ ਰਾਹ ਪਿਆ।
ਰੱਸਾ ਤਾਂ ਚੱਕ, ਇੱਕ ਤਾਂ ਲਾਸ਼ ਲੈ ਚੱਲ ਤੇ ਇੱਕ ਐਂ ਕਰ, ਇਹ ਵੀ ਲੈ ਚੱਲ ਯਾਰ।
ਹੂੰ। ਆ ਵੀ ਲੈ ਚੱਲ ਫਿਰ।
ਕਈ ਵਾਰੀ ਸਾਹ ਰੋਕ ਜੇ ਮਗਰ ਦੀ ਪਾ ਕੇ ਸਾਹ ਤਾਂ ਦਵਾ ਦਿਆਂਗੇ।
ਹਾਂ ਬਾਬਾ।
ਹਾਂ, ਇਹ ਗੱਲ ਠੀਕ ਹੈ ਤੇਰੀ। ਐਂ ਕਰ, ਇਹ ਮੋਢੇ 'ਚ ਪਾਉਣ ਦੇ ਮੈਨੂੰ। ਤੇ ਆਪਣੇ ਉਹ ਸਿੰਗੀ ਹੈ ਤੇਰੇ ਕੋਲੇ ਭਲਾ?
ਸਿੰਗੀ ਹੋਣੀ।
ਉਹ ਲਾਵਾਂਗੇ ਯਾਰ ਮਾਈ ਜੀ।
ਹਾਂ।
ਨਾ ਯਾਰ, ਟੱਟਾ ਤਾਂ ਚੜ ਜੇ ਪੈਂਦਾ ਯਾਰ, ਲਾਉਣੀ ਪਊ।
ਸਹੀ ਗੱਲ ਆ।
ਕਿੱਥੇ ਭਲਾ ਤੇਰੀ ਹੈ?
ਉਹ ਉੱਥੇ ਰੱਖੀ ਸੀ ਮੈਂ ਤਾਂ।
ਚੱਕ ਲਿਆ ਯਾਰ, ਉਹ ਵੀ ਲੈ ਚੱਲੀਏ। ਆ ਜਾ, ਸਿੰਗੀ ਬਿਨਾਂ ਕਿਵੇਂ ਕੰਮ ਚੱਲੂ ਯਾਰ?
ਹੋਰ।
ਚੱਕਾ ਪਈ ਓਏ।
ਆ ਪਈ ਆ।
ਐ ਕਰੇ ਕਾ ਫੁਰਨੀ ਲੈ ਚੱਲ ਯਾਰ, ਫੁਰਨੀ ਵੀ ਫੇਰੀ ਦੇ ਉੱਤੇ।
ਸਹੀ ਗੱਲ।
ਨਾ ਸੰਦ ਪੂਰੇ ਲੈ ਚੱਲ। ਚੱਲ ਲੈ ਚੱਲ, ਤੇਲ ਦੀ ਤਾਂ ਨਹੀਂ ਲੋੜ ਭਲਾ?
ਆਪਾਂ ਕੀ ਬਾਬਾ ਬੱਚ ਪਾਉਣਾ।
ਨਾ ਯਾਰ, ਇਹ ਮਾਲਸ਼ ਕਰਨੀ ਪੈ ਜੇ ਮਾੜੀ ਮੋਟੀ।
ਹੂੰ, ਮਰੀ ਜਾਂਦਾ ਤੂੰ।
ਚੱਲ ਚੱਲ, ਨਾ ਕਰਾਂਗੇ ਮਾਲਸ਼।
ਹਾਂ।
ਸਰੋਂ ਦਾ ਤੇਲ ਕਹਿ ਦਿਆਂਗੇ ਘਰੇ ਹੋਊ ਉਹਨਾਂ ਦੇ ਯਾਰ।
ਵਾਧੂ।
ਹਾਂ, ਤਾਂ ਆ ਜਾ, ਚੱਲੀਏ ਯਾਰ। ਨਾਲ ਹੀ ਕਰਤਾ ਇੱਧਰ ਹੀ। ਚੱਲ ਟੱਪ ਚੱਲ। ਤੈਨੂੰ ਭੇਤ ਹੈ ਕਿ ਨਾ ਭਲਾ? ਭੁੱਲ ਤਾਂ ਨਹੀਂ ਗਿਆ?
ਨਾ ਨਾ, ਸਾਰਾ ਪੇਤਾ ਬਾਪੂ।
ਚੱਲ ਆ ਜਾ, ਫਿਰ ਕਰ ਦਿਆਂਗੇ। ਐ ਕਰੀ ਓਏ, ਤੂੰ ਜੂੜ ਤਾਂ ਪਾ ਲੈਣਾ ਹੋਣਾ?
ਹਾਂ। ਹਾਂ।
ਜੂ ਜੂੜ ਤਾਂ ਸਿੱਖ ਗਿਆ ਤੂੰ ਪਾਉਣਾ ਹੈ ਨਾ। ਚੱਲ ਕਰ ਦਿਆਂਗੇ, ਬੜੀ ਗੱਲ ਆ ਯਾਰ। ਇੱਕ ਗੱਲ ਹੋਰ ਹੈ, ਖੜ ਜਾ ਯਾਰ, ਸਾਹ ਚੜਾਕ ਆ ਗਿਆ।
ਹਾਂ ਬਾਪੂ।
ਜਿਵੇਂ ਲਾ ਲਿਆ ਆਪਾਂ ਕਰਦੇ ਰਹੇ ਕੰਮ ਯਾ, ਜਿਹੜਾ ਹਿਸਾਬ ਨਾਲ ਹੁਣ ਭੈਤ ਜਿਹਾ ਆ ਗਿਆ ਜੀ, ਆਪਾਂ ਇਹੀ ਕਿੱਤਾ ਤੋੜ ਲਈਏ।
ਹਾਂ ਬਾਪੂ। ਤੋਰ ਲੈਨੇ, ਵਧੀਆ ਕੰਮ।
ਵਧੀਆ ਯਾਰ।
ਹਾਂ।
ਪਹਿਲਾਂ ਇੱਕ ਗੱਲ ਹੈ, ਪਹਿਲਾਂ ਬੈਠ ਕੇ ਰੱਖਦੇ ਖੇਤਾਂ 'ਚ, ਬਾਹਰ ਪੰਜਾਰੀਆਂ ਲਾਉਂਦੇ।
ਹਾਂ। ਸਹੀ। ਹਾਂ।
ਹੁਣ ਮੇਰੇ ਸਾਲੇ ਦਾ ਬੈਠ ਕੇ ਨਹੀਂ ਰੱਖਦੇ ਕੋਈ, ਉਹਨੇ ਹੈ ਨਹੀਂ ਅਕਸਰ। ਪਹਿਲਾਂ ਬਲਦ ਬੁਲਦ ਕਰਦੇ ਖੱਸੀ, ਉਦੋਂ ਪਹਿਲਾਂ ਕੰਮ ਚੰਗਾ ਚੱਲਦਾ ਇਹ।
ਹਾਂ, ਪਹਿਲਾਂ ਤਾਂ ਬੜਾ ਘੈਂਟ ਚੱਲਦਾ।
ਹਾਂ, ਹੁਣ ਜਾਂ ਤਾਂ ਆਪਾਂ ਹੋਰੋਂ ਕਰੀਏ ਯਾਰ।
ਹਾਂ।
ਮੈਂ ਤਾਂ ਐ ਗੱਲ ਕਰਦਾ ਸੀ, ਬੱਕਰਾ ਬੁੱਕਰਾ ਤਾਂ ਮੈਂ ਕਰ ਲੈਣਾ ਯਾਰ, ਕੱਟਾ ਕਦੇ ਕਰਿਆ ਨਹੀਂ ਪੈਂਦਾ ਯਾਰ।
ਕਰਕੇ ਦੇਖ ਲੈਨੇ ਆ।
ਨਾ ਜਾਣੀਆਂ ਨੱਪਿਆ ਜੇ ਪਤਾ ਲਿਓ ਮੇਰੇ ਸਹੁਰੇ ਦਾ,
ਮਰ ਗਿਆ ਨਾ ਆਪਣਾ ਪਤਾ ਦੇ ਫਿਰ।
ਮਰ ਮੁ ਨਾ ਜਾਵੇ ਮੇਰਾ ਸਹੁਰਾ ਯਾਰ ਕਿਤੇ।
ਨਹੀਂ ਮਰਦਾ।
ਹੈਂ?
ਨਹੀਂ ਮਰਦਾ।
ਐ ਤਾਂ ਕੀ ਮਰਨਾ ਯਾਰ, ਹੈ ਤਾਂ ਖੈਰ ਬੱਕਰੇ ਵਾਲਾ ਹਿਸਾਬ ਹੀ ਯਾਰ।
ਹਾਂ।
ਹੈਂ, ਆ ਜਾ ਫਿਰ ਯਾਰ, ਕਰ ਕਰ ਤਾਂ ਦਿਆਂਗੇ ਯਾਰ।
ਹੈ।
ਐ ਤਾਂ ਐ ਤਾਂ ਕੀ ਆ, ਇਹਨੂੰ ਨਾ ਲੈ ਚੱਲੀਏ ਯਾਰ।
ਹਾਂ। ਪੁੱਛ ਲੈ ਚਾਚੀ ਨੂੰ।
ਉਹ ਕਿਵੇਂ ਚੱਲੀ?
ਆ ਠੀਕ ਆ।
ਕਿਵੇਂ ਇੱਥੇ ਬੈਠਾ ਯਾਰ?
ਉਹ ਬੈਠਾ ਧੁੱਪ ਸੇਕੀ ਜਾਂਦਾ।
ਜਰਦਾ ਜਾਂ ਲਾਈ ਜਾਣਾ ਹੈ ਯਾਰ।
ਹਾਂ।
ਇੱਕ ਕੰਮ ਅੜ ਗਿਆ, ਚੱਲੇ ਸਾਡੇ ਨਾਲ।
ਕੀ?
ਟਿੱਪੀ ਨਹੀਂ ਜਿਹੜਾ ਆਪਣਾ ਯਾਰ, ਇਹਨਾਂ ਦਾ ਕਰਨਾ Katta khassi ਤੇ ਬੰਦਾ ਘੱਟ ਆ ਯਾਰ, ਲੱਤਾਂ ਲੁੱਤਾਂ ਫੜਨੀ ਬਾਗ ਚੱਲ ਸਾਡੇ।
ਹਾਂ। ਅੱਛਾ। ਮੈਂ ਫੜ ਲੂੰਗਾ, ਕੰਨ ਵੀ ਫੜ ਲੂੰਗਾ।
ਆ ਜਾ ਫਿਰ ਤਾਂ ਇਹ ਜਾਂ ਤਾਂ ਭਾਲ ਦਿਆਂ ਯਾਰ।
ਮੈਂ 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 ਵੀ ਜਾਣਦਾ,
ਹਾਂ ਬਾਪੂ।
ਹੈਂ, ਕਰ ਲੈਣਾ ਮਾੜਾ ਮੋਟਾ।
ਮੈਂ ਵੀ ਜਾਣਦਾ ਇਹਦਾ। ਹਾਂ।
ਆ ਜਾ ਫਿਰ, ਚੱਲ ਗਏ ਯਾਰ।
ਚੱਲ।
ਆ ਜਾ ਮੈਂ ਤਾਂ ਯਾਰ ਕਰਿਆ ਨਹੀਂ, ਬਾਬਾ ਦਿਨ ਹੋ ਗਏ Katta khassi.
ਹਾਂ ਹਾਂ, ਮੈਂ ਜਾਣਦਾ, ਮੈਂ ਵੀ ਮਾੜਾ ਮੋਟਾ ਇਹਦਾ ਦੱਸ।
ਐ ਯਾਰ ਅਸੀਂ ਬੱਕਰਾ ਬੁੱਕਰਾ ਤਾਂ ਕਰਦਾ ਹੀ ਐਵੇਂ ਝੂਠ ਮਾਰਿਆ ਪਹਿਲਾਂ ਮੈਂ।
ਉਹ ਕੱਟੇ ਦਾ ਤਾਂ ਤਰੀਕਾ ਹੀ ਸੌਖਾ, ਬੜਾ ਸੌਖਾ ਤਰੀਕਾ।
ਕੱਟੇ ਦਾ ਕਿਵੇਂ ਸੌਖਾ ਹੀ ਆ ਮੈਂ। ਚੱਲ ਆ ਚੱਲ ਫਿਰ ਯਾਰ, ਇਹ ਬੜੀ ਗੱਲ ਆ, ਕਰ ਜਾਂਗੇ ਫਿਰ ਤਾਂ ਆਪਾਂ।
ਹਾਂ, ਆਹੀ ਘਰ ਉਹਨਾਂ ਦਾ ਤਾਂ।
ਐਂ ਗੱਲ ਕਰਦਾ ਸੀ ਮੈਂ ਵੀ ਨਾ ਜਾਨੀ ਕਿਤੇ ਨਾੜ ਨੂੰ ਨੱਪੀ ਜਾਵੇ ਮੇਰੇ ਸਾਰੇ ਦੀ।
ਹਾਂ, ਉਹ ਨਹੀਂ, ਆਪਾਂ ਉਹ ਕਰਾਂਗੇ ਕੁਛ ਨਾ ਕੁਛ।
ਜੂੜ ਯਾਰ ਪਾ ਕੇ ਕਰ ਜਾਂਗੇ ਮਾੜਾ ਮੋਟਾ, ਤੇਰਾ ਅਗਲੇ ਦਾ ਜੰਗ ਸਾਰ ਜਾਂਗੇ।
ਹਾਂ ਹਾਂ, ਜੂਰ ਦਰ ਪਾਵਾਂਗੇ। ਹਾਂ,
ਬਾਕੀ ਦੇਖੇ ਤੂੰ ਪਤਾ ਲੱਗੂ ਕਿੰਨੀ ਕੁ ਉਮਰ।
ਕਿੱਡਾ ਹੈਗਾ ਵੱਡਾ ਕੱਟਾ ਦਾ ਫੇਰ ਨਹੀਂ ਹੁੰਦਾ, ਛੋਟਾ ਦਾ ਹੋ ਜੂਗਾ।
ਹਾਂ, ਛੋਟਾ ਕਾ ਹੋ ਜਾਂਦਾ ਹੈ।
ਖੋਲਦਾ ਬਾਪੂ।
ਚਾ ਖੋਲ ਦੇ।
ਕਿਹੜਾ ਗਾ?
ਉਹ ਮਕਾਨ ਦੀਆਂ ਸ਼ਰਾ।
ਠੀਕ ਆ, ਆ ਜਾ ਗਾਈ, ਆ ਜਾ, ਆ ਜਾ ਅਰਸ਼ੂ, ਦੇਖੀਏ।
ਆ ਜਾ ਯਾਰ, ਆ ਜਾ ਉਹ ਮੁੰਡਾ, ਆ ਜਾ ਯਾਰ, ਗਾਂ ਲੰਘ ਛੱਡ।
ਉਹ ਮੈਨੂੰ ਲੱਗਦਾ ਨਾ। ਚੱਲ ਚੱਲ
ਆਓ ਖੜਾ ਬਾਪੂ।
ਆ ਗਿਆ ਮੁੰਡਾ, ਹੋਰ ਕੀ ਹਾਲ, ਠੀਕ ਹੈ?
ਚੱਲ ਚੱਲ ਚੱਲ।
ਠੀਕ ਹੈ, ਠੀਕ ਆ।
ਆਹਾ ਹੈ।
ਨਵਾਂ ਲਿਆਇਆ ਉਹ ਟੱਲੀ,
ਹਾਂ ਠੀਕ ਆ ਬਾਈ, ਹੋ ਠੀਕ ਹੈ।
ਇਹ
ਬਾਵਾ ਦਿਨਾਂ ਬਾਅਦ ਟੱਕਰਿਆ।
ਹਾਂ ਹਾਂ ਹਾਂ
ਇਹ ਤਾਂ ਗੱਲ ਇਹ ਤਾਂ ਗੱਲ ਐ ਸੀ, ਅਸੀਂ ਭਰਾਵਾ ਕਰਿਆ ਕੱਚਾ ਬਥੇਰਾ, ਬਾਬਾ ਦਿਨ ਹੋ ਗਿਆ ਮੈਂ ਪਰਾਰ ਕਰਿਆ ਖੈਰ ਆਪਣੇ ਇਹਨਾਂ ਦਾ ਨੋਮੋ ਖਾ।
ਹਾਂ, ਅੱਛਾ ਅੱਛਾ, ਨੋਮੋ ਕਾ
ਹਾਂ, ਕਿਹੜਾ ਮੈਂ ਜਾਣੋ ਜੀ ਆਪਣੇ ਸੂਬੇ ਕਾ ਕਰਿਆ ਆ ਹੈ।
ਬੈੜਾ ਬਹੁਤ ਤਕੜਾ ਬਣਿਆ ਸੀ ਉਹ, ਬੈੜਾ ਬਹੁਤ ਤਕੜਾ ਬਣਿਆ ਸੀ।
ਚੌਥਾ ਇੱਕ ਨੰਬਰ ਬਣ ਗਿਆ ਉਹ, ਰੇੜੇ ਵਾਸਤੇ ਬੜਾ ਜ਼ਬਰਦਸਤ ਬਣਿਆ।
ਹਾਂ
ਇਹਨੂੰ ਕਰ ਦਈਏ ਤੇਰੇ ਵਾਲੇ ਨੂੰ।
ਹਾਂ,
ਆ ਗਿਆ ਫਿਰ,
ਦੇਖ ਲਓ ਮਾੜਾ ਜਿਹਾ ਬਾਬਾ, ਹੋ ਜੂ।
ਹੋ ਤਾਂ ਜਾਊ ਯਾਰ।
ਹਾਂ, ਹੋ ਜੂ, ਮੈਂ ਦੇਖਦਾ ਖੜਦਾ, ਪਹਿਲਾਂ ਮੈਨੂੰ ਦੇਖਣ ਦੇ।
ਦੇਖ ਲੈ ਤੂੰ, ਦੇਖ ਲੈ।
ਉਹ ਕੀ ਪਤਾ ਕੱਟੀ ਨਾ ਹੋਵੇ।
ਕੱਚਾ ਯਾਰ, ਮੁੰਮਾ ਨਾ ਫੜਨੀ ਥੱਲੋਂ।
ਹੋ ਜੂਗਾ ਇਹ, ਇਹਦਾ ਹੋ ਜੂਗਾ।
ਹੋ ਯੂ ਛੋਟਾ ਹੈ, ਦੇਖ ਕੇ ਦੱਸਦਾ ਮੈਂ ਯਾਰ।
ਹਾਂ ਨਾ, ਮੈਂ ਦੂਰ ਪਾਉਣਾ।
ਆ ਲੈ ਲੈ ਚਾ।
ਖੜ ਜਾ ਯਾਰ,
ਹਾਂ,
ਇਹਨੂੰ ਇੱਧਰ ਬੰਨ, ਮੈਂ ਤਾਂ ਕਹਿੰਦਾ ਕੌਲੇ ਨਾ ਲਾਈਏ।
ਹਿਸਾਬ ਨਾਲ ਕਰਿਓ, ਕੱਟਾ ਲੱਖ ਦਾ ਹੈ।
ਉਹ ਨਾ ਨਾ,
ਨਾ ਨਾ ਭਰਾਵਾ, ਰੁਪਿਆ ਨਾ ਲੱਗੂ ਬੋਤਲ ਦੇ, ਗੱਲ ਸੁਣ ਲੈ ਮੇਰੀ।
ਉਹ ਖੜਦਾ ਖੜਦਾ,
ਆ ਡੂਢ ਸੌ ਰੁਪਿਆ ਲੱਗੂ ਨਾਲ, ਫੇਰ ਕਰ ਦਿੰਦੇ ਆ।
ਦੇ ਦਾਂਗੇ, ਦੇ ਦਾਂਗੇ ਯਾਰ।
ਉਹ ਹੈ ਇਹਦੇ ਨਾਲ ਨਾ ਬੰਦ ਦੇ,
ਇੱਥੇ ਲਾ ਯਾਰ,
ਬੰਦ ਬੰਦ।
ਕਰਨਾ
ਚਾਰ ਤਾਂ ਮਹੀਨਿਆਂ ਦਾ ਗਾ, ਲੰਕਰੇ ਉੱਤੇ ਉਹੀ ਕਰ ਦੋ ਚਾਰ ਜਣੇ।
ਉਹ ਕੁਛ ਨਹੀਂ ਆਇਆ ਤਾਂ ਕਿਤਨਾ ਭਜਦਾ ਦੇ ਕਿੰਨਾ ਯਾਰ ਇਹ।
ਉਹ ਕਿਵੇਂ ਕਰ। ਖੜ ਜਾ ਯਾਰ, ਐ ਕਰ, ਪਹਿਲਾਂ ਐ ਕਰ ਮਨਿੰਦਰਾ, ਸਿੰਗੀ ਲਾ ਲਈਏ ਹੈਂ।
ਆ ਨਾਲ ਪਾ ਬਾਪੂ। ਸਿੰਗੀ ਲਾ ਲੈਨੇ ਆ, ਲਾ ਲੈਨੇ ਆ ਬਾਪੂ।
ਸਿੰਗੀ ਜਾਣੋ ਦੀ ਲੱਗਦੀ ਕਿੱਥੇ ਪਤਾ ਹੈ ਤੈਨੂੰ ਭਲਾ?
ਅਰਸ਼ੂ
ਲਾ ਲੈਨੇ ਗਲਤੀ ਲਾ ਗਲਤੀ।
ਉਹ ਨਟ ਮੇਰ ਦੇਣਾ।
ਡਿਸਟ੍ਰੀਬਿਊਟਰ ਤੇ ਲੱਗਦੀ ਆ। ਐ ਕਰ,
ਨਾ ਚਾਚਾ, ਐ ਨਾ।
ਉਹਦੇ ਕਰ ਯਾਰ,
ਖੜ ਜਾ, ਕੰਨ ਦਾ ਫੜਨ ਦੇ।
ਚੱਲ ਕੰਨ ਫੜ।
ਉਹ ਖਾ ਜਾ ਯਾਰ, ਸਾਨੂੰ ਸੰਦ ਸਫਤਾ ਤਾਂ ਖਾ ਲੈਂਦੇ ਲੋਟ। ਐ ਕਰ ਓਏ, ਇਹ ਕਈ ਵਾਰੀ ਨਾ ਯਕਦਮ ਸਾਹ ਰੋਕ ਜੇ ਔਖਾ ਹੋ ਜਾਂਦਾ ਕਿ ਨਹੀਂ। ਐ ਕਰ, ਪੂਛ ਚੱਕਣ ਦੀ ਮੜੀ।
ਪੈਪਾਂ ਨੂੰ ਤਾਂ ਕੀ ਜਾਮ ਲੱਗੇ ਨੇ।
ਨਾ ਨਾ, ਸਾਡਾ ਯਾਰ ਕਾਰੋਬਾਰ ਹੈ ਡੇਲੀ ਦਾ ਯਾਰ,
ਹੈਂ।
ਖਰਚਾ ਗਿਆ। ਐ ਕਰ, ਫੂਕ ਮਾਰੀ ਮਾਰੀ ਜੀ।
ਕੀ ਬੰਨ ਪਿਆ ਬਾਬਾ, ਕਿਉਂ ਕਰਤੂਤਾ ਕਰੀਆਂ?
ਬਸ ਬਸ ਬਸ, ਹਵਾ ਤਾਂ ਲੈਂਦਾ, ਹਵਾ ਦੀ ਗੱਲ ਹੁੰਦੀ ਆ ਚਾਰ ਚਫੇਰੋਂ ਹਵਾ ਤਾਂ ਲੈਂਦਾ ਹੈ ਨਾ।
ਹਵਾਰਾ ਲੈਂਦਾ। ਹਾਂ
ਫੂਕ ਤਾਂ ਯਾਰ ਨਾਸਾਂ ਥਾਣੀ ਦੀ ਕੱਢਤੀ ਤੂੰ ਯਾਰ।
ਹਾਂ,
ਚੱਲ ਐਂ ਕਰ, ਆਹ ਤਾਂ ਇਕੱਠਾ ਕਰ।
ਬਾਬਾ ਕਿਹੜੀ ਨਸਲ ਦਾ ਦੇਖੀ ਮੜਾ ਜਾ,
ਇਹ ਬੇਲਣੀ ਕਿਹੜੇ ਵੇਲੇ ਲਾਈਏ ਭਲਾ, ਕਿ ਕਰਕੇ ਲਾਈਏ?
ਕਰਕੇ ਲਾਈਏ।
ਕਰਕੇ ਲਾਈਏ ਹਨਾ।
ਨਸਲ ਤਾਂ ਦੱਸ ਦੇ ਕਿਹੜੀ ਆ।
ਨਸਲ ਤੂੰ ਲਾ ਲੈ, ਮੈਨੂੰ ਲੱਗਦਾ ਇਹ ਆਪਣੇ ਨਾ ਨਾ ਮੂਰਾ ਦਾ ਨਹੀਂ ਹੈ, ਇਹ ਮਿਸ ਜੀ ਆ ਜਾਨੋ ਦੀ ਰਲਮਾ ਜਾਂ ਅੱਧ ਮੂਰਾ ਜਾਂ ਤੇ ਕੰਨ ਜੇ ਡੱਬੇ ਡੱਬੇ, ਕੁੱਲ ਮਿਲਾ ਕੇ ਯਾਰ ਵਾਰਾ ਹੀ ਲੱਗਦਾ ਮੈਨੂੰ ਤਾਂ।
ਮੂਰਾ ਦਾ ਨਹੀਂ। ਇੰਨਾ ਤੰਗ ਨਾ ਕਰੋ ਜਵਾਕ ਆ ਜੇ। ਮੈਂ ਮੈਂ ਲੱਤਾਂ ਫੜਦਾ ਦੀਆਂ
ਐ ਕਰ,
ਚਲੋ ਕਰੋ ਫਿਰ, ਟਾਈਮ ਜਾਂ ਨਾ ਲਾਓ।
ਬਾਂਹ ਹੈ।
ਇੱਥੇ ਲਾ ਯਾਰ, ਖਰਚਾ ਜਾਂ ਪਰਾਉਣਿਆ ਫੜੀ ਫੜਿੰਦਾ ਹੀ ਨਹੀਂ ਯਾਰ, ਥੱਲੇ ਪਾ।
ਮੁਸ਼ਕ ਮਰੀ ਜਾਂਦਾ ਬੇੜੀਆਂ ਦਾ,
ਤੇਰੀ ਪਾਣੀ ਛਾਲਾ ਮਾਰਦਾ ਇੱਥੇ।
ਇੱਥੇ ਫੜਨਾ ਫੜਨਾ ਫੜਨਾ।
ਫੜ ਓਏ, ਲੱਤ ਫੜ ਯਾਰ,
ਕਿਉਂ ਤੰਗ ਕੀਤਾ ਯਾਰ?
ਖੜ ਜਾ, ਓ ਜੂਰ ਤਾਂ ਪਾ ਜਾ ਯਾਰ,
ਕਾਲਾ
ਦੁੱਧ ਮਾਰੂ।
ਮੁਸ਼ਕ ਤਾਂ ਬੇੜੀਆਂ ਦਾ ਤੁਹਾਡੇ ਚੋਂ।
ਖੜ ਜਾ, ਜੇਲੀ ਦਾ ਕੰਮ ਹੈ। ਓ ਲੱਤ ਫੜ, ਲੱਤ ਲੱਤ ਫੜ, ਲੱਤ,
ਉਹ ਲੱਤ ਨਾ ਤੋੜ ਦੇ।
ਤੰਗ ਨਾ ਕਰੋ, ਮੈਨੂੰ ਫੜਾ ਦੇ।
ਹੱਥ ਪਾ ਛੱਡ ਕੰਜਰ ਦਾ ਪਾ।
ਆ ਨਮੋੜੀ ਜੀ ਦਾ ਸੇ ਆ ਸੇ ਨਮੋੜੀ ਜੀ ਦਾ।
ਨਾ ਨਾ ਖੜ ਓਏ, ਇਹ ਤਾਂ ਥਾਣਾ ਵਾਲਾ ਹੀ ਆ ਜਾਂ ਕੱਚਾ ਓਏ।
ਹੋਰ
ਤੇਰੀ ਭਾਣ ਨੂੰ ਇਹ ਤਾਂ ਬੜਾ ਯਾਰ, ਅਰੇ ਤਾਂ ਮੈਂ ਯਾਰ ਥਾਣਾ ਜਿਹਾ ਕੀ ਬਣਦੀ ਗੱਲ ਯਾਰ,
ਉਹ ਤੂੰ ਕਰ ਦੇ ਛੇਤੀ ਪਰੇ ਯਾਰ, ਤੰਗ ਕਿਉਂ?
ਆ ਬਾਪੂ ਗੋਲ ਜੇ ਦੋ ਵੀ ਆ।
ਇਹੀ ਤਾਂ ਕਰਨੇ ਆ ਯਾਰ ਨਾ।
ਹਾਂ,
ਐ ਕਰ ਯਾਰ, ਆਪਣੇ ਉਹ ਕਿੱਧਰ ਗਿਆ ਬੇਲਣੀ?
ਆ ਭਈਆ
ਜਾ ਯਾਰ, ਇਹਦੇ ਨਾਲ ਹੀ ਹੁੰਦਾ ਅਸਲ ਮੈਂ ਤਾਂ ਐਸੀ ਹੈ।
ਹਾਂ
ਨਾ ਨਾ ਖੜ ਜਾ,
ਟੱਲੀ ਤੂੰ ਭੇਤੀ ਨੇੜੇ ਰਹਿ ਯਾਰ, ਇਹਦਾ
ਫੜ ਜਾ ਯਾਰ।
ਨਾ ਨਾ।
ਪੀ ਕੇ ਸੁੱਠਾ ਉਰੇ ਮਰੀ ਜਾਂਦਾ।
ਇੱਕ ਪਹਿਲਾਂ ਕਰਦੇ ਅਸੀਂ ਮੰਨ ਲਿਆ ਵੀ ਲੱਕੜਾਂ ਦੋ ਲਾ ਕੇ ਨਾ ਰੱਸੀ ਦੀ ਗੰਢ ਦੇ ਕੇ ਦਾਬ ਦਿੰਦੇ, ਉਵੇਂ ਪਸ਼ੂ ਦਾ ਟੰਗ ਖੜਦੀ ਆ।
ਹਾਂ ਹਾਂ,
ਇਹ ਬੇਲਣੀ ਨਾਲ ਮਸਲੀ ਜਾਂਦੀ ਹੈ ਯਾਰ ਪਤਾਲੂ।
ਅੱਛਾ ਪਤਾਲੂ ਹੁੰਦਾ ਮੇਨ ਗੱਲ ਤੇ ਤਾਂ ਉਹੀ ਆਪਾਂ ਕਹਿ ਦਿੰਦੇ ਗੰਦਾ ਸ਼ਬਦ।
ਬਸ ਉਹ ਹੀ ਕਰਦੇ ਆ, ਛਾਟ ਨਾ ਮਾਰੇ ਕਿਤੇ।
ਨਾ ਨਾ ਛਾੜਨ ਨੂੰ ਤਾਂ ਕੀ ਕਰੰਟ ਹੈ,
ਉਹ ਇੰਨੇ ਜਣੇ ਬੰਦੇ ਬੈਠੇ ਐ ਨਾ ਭੱਜੂ ਇਹ।
ਨਾ ਨਾ ਕਰਤਾ ਯਾਰ,
ਬਹੁਤ ਆ ਬਾਬਾ ਬੜਾ ਨਾ ਮੈਲ ਹੀ ਲਾਤੀ,
ਖੜ ਜਾ ਯਾਰ, ਭੈਣ ਦਾ ਯਾਰ ਗਟੋਲੀਆਂ ਹੀ ਤਾਂ ਚੜ ਗਈਆਂ ਯਾਰ।
ਬਸ ਬਸ ਦੇਖਣ ਦੇ ਮੈਨੂੰ।
ਹੈਂ
ਆਏ
ਮੈਨੂੰ ਲੱਗਦਾ ਹੋ ਗਿਆ
ਹੋ ਗਿਆ, ਹੋ ਗਿਆ ਯਾਰ,
ਹੋ ਗਿਆ ਹੋ ਗਿਆ ਹੋ ਗਿਆ।
ਹੈ।
ਹੋ ਗਿਆ, ਹੋ ਗਿਆ ਯਾਰ।
ਖੜੀ ਦੇਖ ਤਾਂ ਲੈ ਉਹਨੇ ਸਾਡਾ ਕੱਟਾ, ਇੱਕ ਵੀ ਨਹੀਂ ਹੈਗੀ ਗੋਲੀ।
ਐ ਐ ਬਸ
ਆ ਨਿਕਲ ਗਈ ਗੋਲੀ ਇੱਥੇ
ਆ ਭਈਆ
ਗੋਲੀਆਂ ਤੱਕ
ਆ ਪਈ ਆ, ਆ ਦੇਖ ਆ ਦੇ ਗੋਲੀ
ਆ ਕੱਟ
ਕੰਜਰ ਦਾ ਇਹੀ ਹੁੰਦੀ ਆ ਓਏ।
ਆਏ ਕੀ ਹੁੰਦੀ ਆ ਦੇਖ
ਹੋਰ।
ਇਹ ਕੱਢ ਤੀ ਸ਼ੇਰਾ ਮੈਂ ਪਹਿਲੀ ਚ
ਅੱਧੀ ਲੈ।
ਹੈ
ਕੱਢੀ ਨਹੀਂ ਹੁੰਦੀਆਂ ਹੈ।
ਇੱਕ ਹੀ ਸੀ ਫਿਰ।
ਹਾਂ
ਲੈ ਬੱਲੇ ਬੱਲੇ ਛਾਲ ਮਾਰ ਗਿਆ ਯਾਰ।
ਦੋ ਦਿਨ ਨਾ ਸਰੋਂ ਦਾ ਤੇਲ ਲਾ ਦੀਏ।
ਐ ਕਰੀ ਤੂੰ, ਇਹਨੂੰ ਡੰਡੀ ਦਾ ਤੇਲ ਨਾ ਯਾਰੋਂ ਦੀ ਆਪਣੇ ਅੱਕ ਦੀ ਦਾੜੀ ਲੈ ਕੇ ਤੂੰ ਪੱਤੇ ਚਾਰ ਤੇ ਸਰੋਂ ਦੇ ਤੇਲ ਚ ਨਾ ਗਰਮ ਕਰਕੇ ਇਹਦੇ ਮਾਲਸ਼ ਕਰੀ, ਕੱਚੀ ਨਾੜ ਸੀ ਜਾਨੋਂ ਦੀ ਬਾਹਲੀ ਨਾ ਨੱਪੀ ਗਈ ਹੋਵੇ।
ਹਾਂ। ਹਾਂ, ਤੇ ਇਹਨਾਂ ਕੀ ਕਰਾਂ ਗੋਲੀ ਇਹਦਾ?
ਬਸ ਚੱਬ ਲੈ ਤਾਂ ਤੇਰੇ ਚ ਤਾਕਤ ਪੈ ਜੂ।
ਹੂੰ, ਚੇੜ ਕਰਨ ਦੀ ਆਦਤ ਨਾ ਗਈ ਤੇਰੀ, ਚੱਬਲਾ ਅੰਗੂਰ ਆ।
ਨਾ ਨਾ ਝੇੜ ਤਾਂ ਕਾਹਦੀ ਗਈ, ਉਹ ਗੱਲ ਕਰਦਾ ਕਿ ਨਹੀਂ ਟੱਲੀ।
ਹੋਰ
ਆ ਚੱਕ ਲੈ ਬਾਪੂ।
ਹਾਂ ਸੰਦ
ਹਾਂ, ਸੰਦ ਚੱਕੋ ਤੁਹਾਡੇ ਆ ਸਾਂਭ ਕੇ ਲੈ ਜਾਓ।
ਸੰਦ ਚੱਕ ਯਾਰ। ਇਹ ਤਾਂ ਤੂੰ ਐ ਲੱਗਦਾ ਬਥੇਰੇ ਕਰੇ ਭਰਾਵਾ, ਹੁਣ ਮਾੜਾ ਜਿਹਾ ਉਨੀ ਨਾ ਸਰੀਰ ਜਿਹਾ ਨੀ ਕੰਮ ਕਰਦਾ।
ਹਾਂ ਹਾਂ, ਬੁੜਾ ਤਾਇਆ ਬੜੇ ਕਰੇ ਯਾਰ ਤੂੰ ਪਹਿਲਾਂ।
ਹਾਂ ਪਹਿਲਾਂ ਬਥੇਰੇ ਕਰੇ ਆਪਾਂ।
ਹਾਂ
ਚੱਲ ਐ ਕਰ ਸ਼ੇਰਾ, ਚੱਲਦੇ ਹਾਂ ਅਸੀਂ
ਤੇ ਪੇਮੈਂਟ ਬਾਬਾ ਘਰੇ ਹੀ ਫੜਾਇਓ ਫਿਰ ਮੈਂ ਸ਼ਾਮ ਨੂੰ ਫੜਾਇਓ।
ਘਰੇ ਫੜਾਈ ਚੱਲੇ
ਬਾਪੂ, ਬੋਤਲ ਦਾ ਲੈ ਚੱਲ।
ਆਪ ਹੈ।
ਓਏ ਤਾਂ ਨਾ ਕਰ, ਮੇਰਾ ਨਹੀਂ ਸਰਨਾ ਹੁਣ, ਤੂੰ ਮੈਨੂੰ ਰਾਹ ਚ ਉਠਾ ਕੇ ਨਾ ਯਾਰ, ਕੁਛ ਤਾਂ ਲੈ ਲੈ।
ਕਹਿੰਦਾ ਘਰੇ ਪਹੁੰਚਾ ਦਈਏ, ਹੱਥ ਨੇ ਆ ਜੀ ਕਰ ਲਾਂਗੇ।
ਉਹ ਘਰੇ ਮੁੜ ਕੇ ਨਹੀਂ ਆਉਂਦੇ ਹੁੰਦੇ। ਉਹ ਪੀਣ ਜੋਗੇ ਦਾ ਦਵਾ ਦੇ।
ਜੇ ਹੈ ਤਾਂ ਕੋਈ ਸੌ ਦੇ ਦੇ ਯਾਰ,
ਬਾਬਾ ਹੁਣ ਤੱਕ ਕੁਛ ਨਹੀਂ, ਹੱਥ ਨੇ ਫੜਾ ਦੂੰ, ਡੈਡੀ ਨੂੰ ਆ ਜਾਣ ਦੇ।
ਘਰੇ ਪਹੁੰਚਾ ਦੇਗਾ ਤਾਂ ਸ਼ਾਮ ਨੂੰ ਫੜਾਇਆ ਯਾਰ, ਐ ਤਾਂ ਆਪ ਦਾ ਹੈ।
ਮੈਂ ਤਾਂ ਬਿਨਾਂ ਪੁੱਛੀ ਕਰਾਤਾ, ਬਿਨਾਂ ਪੁੱਛੀ ਕਰਾਤਾ ਬੁੜੇ ਤੋਂ।
ਅੱਛਾ ਕੇ ਦੇਖ ਲਿਆ ਭਰਾਵਾ, ਹੁਣ ਇੱਕ ਗੱਲ ਸੁਣ ਲੈ, ਨਾ ਇਹ ਮੈਸ ਲਾਵੇ ਨਾ ਕੱਚੀ ਲਾਵੇ, ਰੇੜੇ ਚ ਚੱਲੂ ਕਾਰ ਵਾਂਗੂ।
ਹੋਰ ਹਾਂ, ਬਸ ਕੋਈ ਨਾ, ਵੇਖਤਾ ਜੂ।
ਹਾਂ ਬੇਕੂ ਯਾਰ।
ਬਸ ਠੀਕ ਆ, ਪੈਪ ਜੀ ਇਕੱਠੀ ਕਰ ਲੈ,
ਹਾਂ ਉਹਦੇ ਫੜਾ ਯਾਰ ਤੂੰ ਨਾ ਯਾਰ
ਹਾਂ ਬਾਪੂ।
ਫੜ ਲੈ ਬਾਬਾ ਆਪ ਹੀ।
ਖਾ ਜਾ ਯਾਰ, ਤੂੰ ਪਰੇ ਵਗ ਜਾ
ਜਾਓ ਫਿਰ, ਹੁਣ ਕਰਤਾ, ਸ਼ਾਮ ਨੂੰ ਫੜਾਉ। ਮਰੀ ਜਾਂਦਾ ਮੁਸ਼ਕ, ਪਤਾ ਨੀ ਮੱਛੀਆਂ ਮੁੱਛੀਆਂ ਦਾ।
ਜਾਨ ਜਾ। ਇਹ ਤਾਂ ਤੂੰ ਐ ਲਾ ਲੈ, ਸੰਦ ਤਾਂ ਬਾਲਿਆ ਮੇਰੇ ਕੋਲੇ। ਪਹਿਲਾਂ ਖੈਰ ਮੈਂ ਕਰਦਾ ਬੱਕਰੇ ਬੁੱਕਰੇ ਜਾਂ ਉਹ ਹੁੰਦੀਆਂ ਸਾਡੇ ਕੋਲੇ ਲਹਿੰਗੀਆਂ।
ਹੱਥ ਧੋਣੇ ਆ, ਹੱਥ ਧੋਣੇ ਆ।
ਨਾ ਨਾ ਹੱਥਾਂ ਨੂੰ ਤੱਕੀ ਖਾ ਚੱਲ ਆ ਜਾ ਯਾਰ, ਉਹ ਤੇਰਾ ਭਲਾ ਹੋ ਗਿਆ ਤੇਰਾ
ਜਾਓ ਫਿਰ, ਸਾਫ ਕਰ ਗੇਟ ਗੂਟ ਬੰਦ ਕਰਨਾ, ਜਾਓ।
ਜਾਣਿਆ ਯਾਰ ਗੱਲ ਕੋ ਪਈ।
ਤੇੜ ਬੜੀ ਜਾਂਦੀ ਰਹਿੰਦੀ ਆ।
ਆ ਜਾ ਮਲਿੰਦਰ,
ਕਰਾ ਕੇ ਕੰਮ ਕਿਵੇਂ ਕਰਦੇ ਆ ਬਾਪੂ ਦੇ?
ਹੈ ਨੀ ਕੰਮ ਦੇ ਯਾਰ, ਉਹ ਆਪਾਂ ਤਾਰ।
ਹੱਥ ਧੋ ਲਾ ਹੋਰ।
ਚੱਲ ਆ ਚੱਲ ਆ ਜਾ, ਆ ਗੇਟ ਦਾ ਲਿਆ ਮੁੰਡਾ ਓਏ, ਆ ਜਾ। ਭੈਣ ਦਾ ਯਾਰ ਜਾਨੋ ਦੀ ਕਿਤੇ ਊਈਂ ਨਾ ਸਾਲਾ ਸਾਹ ਛੱਡ ਜੇ। ਚੰਗਾ ਸ਼ਰਾ ਹੈ।
ਨਾ ਨਾ, ਉਹਨਾਂ ਹੀ ਬਾਲ ਹੋ ਜੂਗਾ, ਨਿਆਣੇ ਆ।
ਇੱਕ ਗੱਲ ਹੋਰ ਆ, ਮੇਰੇ ਬੈਰੀ ਦੀਆਂ ਗੁੜਕੀਆਂ ਜੀ ਹੈ ਨਹੀਂ ਸੀ ਯਾਰ,
ਹਾਂ ਹਾਂ, ਨਿੱਕਾ ਨਿਆਣਾ ਜਦੋਂ ਤਾਂ ਵੱਡਾ ਤਾਂ ਵੱਡਾ ਹੁੰਦਾ ਤਾਂ ਏਡੇ ਏਡੇ ਗੁੜਕੇ ਹੀ ਹੁੰਦੇ ਉਹਦੇ।
ਛੋਟਾ। ਹਾਂ ਫੇਰ ਹੁੰਦੇ ਹੈ ਨਾ।
ਹਾਂ
ਚੱਲ ਹੈ ਮਨਿੰਦਰਾ ਓਏ, ਹੋ ਤਾਂ ਵਧੀਆ ਗਿਆ ਯਾਰ ਹੈ।
ਹਾਂ ਬਾਪੂ। ਹੋਰ। ਹਾਂ।
ਚੱਲ ਆਪਾਂ ਤਾਂ ਕੀ ਲੈਣਾ, ਅਗਲੇ ਦਾ ਕੱਚਾ ਸੀ ਯਾਰ, ਮਰੇ ਬਚੇ ਕਿ ਨਹੀਂ।
ਠੀਕ
ਹਾਂ ਚੰਗਾ ਹੀ ਚੱਲੀ ਜਾਨਾ, ਚੱਲ ਤੂੰ ਸਪੀਡ ਫੜ ਯਾਰ, ਅਸੀਂ ਹੌਲੀ ਹੌਲੀ ਚੱਲਾਂਗੇ।
ਹਾਂ, ਮੈਂ ਤਾਂ ਜਾਣਾ।
ਆ ਜਾ ਯਾਰ।
ਆ ਚੱਲ।
ਇੱਕ ਗੱਲ ਹੋ ਜਾ ਮਲਿੰਦਰਾ, ਇੱਕ ਕਰਾਂ ਦੀ ਮੈਂ ਬੱਕਰਾ ਕਰਤਾ ਆਪਣੇ ਮਾਣੇ ਕਾ ਖੱਸੀ, ਤੇ ਮੇਰਾ ਸਹੁਰਾ ਨਾ ਅਜੀਬ ਜੀ ਕੱਢੇ ਦੇਖੀ ਤੈ ਤੈ ਐ ਕਰੇ, ਤੇ ਮੈਨੂੰ ਲੱਗਿਆ ਡਰ ਭਰਾਵਾ, ਮਖਾਂ ਲਾ ਉਹੀ ਨਾ ਕਿਤੇ ਸਾਹ ਛੱਡ ਜੇ।
ਹਾਂ ਬਾਪੂ। ਹਾਂ ਹਾਂ ਹਾਂ। ਹਾਂ ਬਾਪੂ।
ਤੇ ਪਰ ਹੋ ਤਾਂ ਖੈਰ ਵਧੀਆ ਗਿਆ।
ਹਾਂ
ਉਹ ਨਾ ਮੇਰੀ ਗੱਲ ਸੁਣ ਯਾਰ, ਤੈਨੂੰ ਪਤਾ ਯਾਰ ਘਰੇ ਬੱਕਰਾ ਮੇਰਾ ਸਹੁਰਾ ਕਦੇ ਤਾਂ ਗਾਜਰ ਜੀ ਕੱਢ ਲਿਆ ਕਰੇ, ਉਹ ਤਾਂ ਕਰਕੇ ਕਰਾਉਂਦਾ ਅਗਲਾ ਹੁਣ ਤਾਂ ਹੈ।
ਹਾਂ ਹਾਂ। ਉਹ ਬਾਪੂ, ਉਹਨਾਂ ਜਵਾਕਾਂ ਨੇ ਵੀ ਚੜ ਜਾਂਦਾ ਸੀ।
ਹਾਂ ਹਾਂ, ਇਹ ਜਾਨਵਰ ਯਾਰ ਮਾਲ ਚ ਅਸਲ ਕੰਮ ਹੋ ਜਾਂਦਾ। ਆ ਜਾ ਘਰੇ ਚੱਲ ਗਏ ਫਿਰ।
ਹੋਰ ਬੁੜੀ ਨੂੰ ਵੀ ਦੇਖ ਲੈਂਦਾ ਨਾ ਉਹ।
ਐ ਕੰਜਰ ਦਾ ਸ਼ਾਨੀ ਗੱਲ ਕਰੀ ਦੀ ਯਾਰ, ਮਾੜਾ ਮੋਟਾ ਸ਼ਰਮ ਕਰੀ ਦੀ ਵੱਡੇ ਛੋਟੇ ਦੀ।
ਐ ਕੀ ਹੁੰਦਾ ਵਾ।
ਤੂੰ ਪਤੰਦਰਾ ਮੇਰੇ ਨਾਲ ਵੀ ਸਿੱਧਾ ਖੁੱਲ ਜਾਂਦਾ ਯਾਰ।
ਮੈਂ ਨਾ ਹੀ ਖੁੱਲੇ ਨਾ, ਤੈਨੂੰ ਪਤਾ ਤੇਰੇ ਪੋਤੇ ਦਾ।
ਫਿਰ ਇੱਕ ਗੱਲ ਹੋ ਜਾ ਵੀ ਜਦੋਂ ਤੇਰਾ ਵਿਆਹ ਹੋ ਗਿਆ ਤੇ ਕੰਜਰ ਦਾ ਉਹ ਵੀ ਦੱਸਿਆ ਕਰੇਗਾ ਮੈਂ ਕਰਿਆ ਪਹਿਲੀ ਰਾਤ ਐ ਕਰ।
ਹਾਂ ਹਾਂ। ਹੋਰ ਮੈਂ ਦੱਸ ਰਿਹਾ ਕਰੂੰ।
ਨਾ ਨਾ, ਇਹ ਸ਼ਾਨੀ ਗੱਲ ਕਰੀ ਦੀ, ਇਹੋ ਜਿਹੀ ਗੱਲ ਨਹੀਂ ਕਰੀ ਦੀ। ਆ ਆ ਜਾ, ਹੁਣ ਜਮਾਨਾ ਆ ਗਿਆ ਮਾੜਾ ਯਾਰ।
ਹਾਂ ਹਾਂ ਬਾਪੂ।
ਤੂੰ ਐ ਲੈ ਲੈ ਵੀ ਪਹਿਲਾਂ ਜਿਵੇਂ ਪਸ਼ੂ ਪਛਰੇ ਬਾਹਰ ਹੀ ਹੁੰਦੇ ਹੜਕਦੇ, ਤੇ ਉਦੋਂ ਜ਼ਮਾਨਾ ਚੰਗਾ ਸੀ ਭਰਾਵਾ।
ਹਾਂ ਸਹੀ ਗੱਲ ਆ।
ਮੇਰੀ ਗੱਲ ਸੁਣ ਲੈ, ਮੇਰਾ ਸਹੁਰਾ ਜਿਹੜੇ ਆਪਣੇ ਬੱਚੇ ਨਹੀਂ ਹੁੰਦੇ, ਪਰਸੋਂ ਭੈਣ ਦਾ ਯਾਰ ਚੜ ਗਿਆ ਆਪਣੇ ਝੋਟੀ ਤੇ, ਝੋਟੀ ਤੇ ਚੜ ਗਿਆ ਯਾਰ।
ਹਾਂ। ਚੋਟੀ ਤੇ। ਹਾਂ
ਇਹ ਜ਼ਮਾਨਾ ਉਲਟਾ ਗਿਆ ਯਾਰ। ਮੇਰਾ ਸਹੁਰਾ ਨਾ ਤਾਂ ਮੇਰੇ ਸਹੁਰੇ ਨੇ ਦੇਖਿਆ ਭਰਾਵਾ, ਕਣਕ ਚ ਆਇਆ ਸਿੱਧਾ ਚੜ ਗਿਆ ਮੇਰਾ ਸਹੁਰਾ ਜਿਵੇਂ
ਸਹੀ ਗੱਲ ਆ। ਥੱਲੇ ਗੋੜਨੀਆਂ ਤਾਂ ਨਹੀਂ ਲਵਾਈਆਂ ਉਹਨੇ?
ਨਾ ਨਾ, ਕੰਜਰ ਨੇ ਕੱਚੀ ਲਾ ਸੀ ਭਰਾਵਾ।
ਹੋਰ
ਇਹ ਬੜਾ ਉਲਟ ਜ਼ਮਾਨਾ ਚੱਲ ਪਿਆ ਭਰਾਵਾ।
ਹੋਰ ਚੱਲੀਏ ਘਰੇ ਫਿਰ।
ਚੱਲ ਚੱਲ, ਆ ਕੀ ਜਗ ਪਿਆ, ਆ ਜਾ ਲੈ ਚੱਲ ਆ ਜਾ ਕਰੇ।
ਆ ਡਿੱਗ ਗਿਆ। ਚੱਲੀਏ ਘਰੇ ਹੁਣ।
ਹੈਂ ਓਏ ਕੰਜਰ ਦਾ ਨੀਰਾ ਨੂਰਾ ਹੀ ਕੁਤਰ ਲੈਂਦੇ ਯਾਰ।
ਕੁਤਰ ਲੈਨੇ ਆ, ਕੁਤਰ ਲੈਨੇ ਆ।
ਹੈਂ ਚੱਲ ਫੇਰ ਕੁਤਰਾਂਗੇ ਯਾਰ। ਆ ਜਾ,
ਹੋਰ ਪਹਿਲੇ ਹੁਣ ਤਾਂ ਦੋ ਮਿੰਟ
ਕਿਹੜਾ ਤਾਂ ਮੈਂ ਪਾਤਾ ਸੀ ਨੀਰਾ।
ਪਤਾ ਸੀ।
ਹਾਂ ਨੀਰਾ ਪਾਤਾ, ਹੁਣ ਪਾ ਦਿਆਂਗੇ।
ਹਾਂ ਹੋਰ
ਆ ਜਾ ਯਾਰ, ਬਹਿ ਚੱਲੀਏ ਮੰਜੇ ਤੇ।
ਆਇਆ ਬਾਈ ਚੱਲਦੇ ਆ।
ਚੱਲ ਬਹਿ ਚੱਲ,
ਹੁਣ ਇਹਨੂੰ ਤਾਂ ਰੱਖਿਆ ਨਾ ਮੈਂ।
ਧਰ ਦੇ ਧਰ ਦੇ,
ਹੋਰ ਕਿਵੇਂ ਉਡਾਈ ਫਿਰਦਾ।
ਇੱਥੇ ਹੀ ਧਰ ਲੈ ਯਾਰ, ਕੋਈ ਹੋਰ ਆ ਜਾਂਦਾ।
ਚੱਲ ਧਰ ਲੈ ਉਰੇ।
ਗਾਹਕ ਦਾ ਤੇ ਮੌਤ ਦਾ ਪਤਾ ਕੋਈ ਨਹੀਂ ਕਿਹੜੇ ਵੇਲੇ ਆ ਗਏ।
ਹਾਂ
ਇਹ ਛਾਇਆਂ ਦੀ ਕਹਾਵਤ ਆ ਕੰਜਰਾ, ਤਾਂ ਗੱਲ ਕਰਦਾ ਮੈਂ। ਬਹਿ ਜਾ ਯਾਰ,
ਮੈਂ
ਆ ਸਿੰਗੀ ਵੀ ਧਰਦੀ ਉਰੇ ਯਾਰ।
ਹੋਰ
ਅਰੇ ਤੂੰ ਐ ਆਹ ਭੈਣ ਦਾ ਯਾਰ ਕਰਾਈ ਜਿਹਾ ਪੈ ਗਿਆ ਯਾਰ ਲੱਤ ਨੂੰ ਓਏ।
ਹਾਂ
ਆ ਮੇਰਾ ਸਹੁਰਾ ਪੈਰ ਹੀ ਮੋਸਾ ਖਾ ਗਿਆ ਓਏ, ਪਤਾ ਨਹੀਂ ਯਾਰ।
ਐ ਕਿਵੇਂ ਖਾ ਗਿਆ?
ਆ ਦੇਖੀ ਯਾਰ,
ਸਹੀ ਤਾਂ ਹੈ। ਹਾਂ
ਤੂੰ ਐ ਲੈ ਜਾ ਮਲਿੰਦਰਿਆ ਵੀ ਜਦੋਂ ਤੂੰ ਪੜ੍ਹਦਾ ਹੁੰਦਾ ਸੀ ਸਕੂਲੇ
ਹਾਂ ਬਾਪੂ। ਹਾਂ
ਤੇ ਪਰਸੋਂ ਤੇਰੇ ਮਾਸਟਰ ਜੀ ਨੇ ਕੀ ਗੱਲ ਲੜਾਈ ਜੀ ਪੈ ਗਈ ਸੀ
ਹਾਂ, ਲੜਾਈ ਜੀ ਪੈ ਗਈ ਸੀ।
ਕਿ ਮੁੰਡੇ ਨਾਲ ਲੜਿਆ ਕਿ ਉਹ ਮਾਸਟਰ ਨਾਲ ਲੜ ਪਿਆ ਉਹ?
ਉਹ ਸਰਜਾ ਮਾਰਨੇ ਲੱਗੇ, ਮੈਂ ਹੱਥ ਫੜ ਲਿਆ।
ਅੱਛਾ।
ਹਾਂ, ਉਹ ਕਹਿੰਦਾ ਹੱਥ ਕਿਉਂ ਫੜਿਆ? ਮੈਂ ਕਿਹਾ ਤੂੰ ਮਾਰਦਾ ਕਿਵੇਂ ਆ?
ਹਾਂ।
ਮੈਂ ਕਿਹਾ ਸ- ਸਾਡੀਆਂ ਨਾਲ ਹੀ ਲੜਾਈਆਂ ਹੁੰਦੀਆਂ।
ਅੱਛਾ ਕਿ ਤੇ ਫੇਰ ਓਏ?
ਹਾਂ। ਫੇਰ ਕੀ, ਉਹ ਮੁੰਡੇ ਦਾ ਮਾਂ ਪਿਓ ਆ ਗਿਆ ਸੀ।
ਅੱਛਾ।
ਤਾਂ ਦੇ ਫਿਰ।
ਚਲੋ ਨਿਬੜ ਗਈ ਗੱਲ।
ਹੋਰ।
ਚਲੋ ਚੰਗੀ ਗੱਲ ਆ ਭਰਾਵਾ, ਲੜਾਈ ਚ ਕੀ ਫਾਇਦਾ ਮੈਂ
ਪਹਿਲਾਂ ਆਖਿਆ ਸੀ ਮੈਂ ਕਿ ਚੱਲ Makand ਬਾਪੂ ਨੂੰ ਲਿਆਉਣਾ ਮੈਂ।
ਲੈ ਜਾਂਦਾ ਇਹ ਬੜੀ ਗੱਲ, ਵਿਹਲਾ ਹੀ ਹੁੰਨਾ ਮੈਂ ਘਰੇ ਯਾਰ।
ਹਾਂ। ਹਾਂ।
ਨਾਲੇ ਮੈਂ ਪੜ੍ਹਿਆ ਹੁੰਦਾ ਚਾਰ ਅੱਖਰ ਯਾਰ।
ਅੱਡਾ ਤੂੰ ਹੋ ਰਿਹਾ ਬੁੜਾ, ਤੈਨੂੰ ਕੌਣ ਪੜਾਉਂਦਾ ਉਰੇ?
ਕੰਜਰ ਦਾ ਮੈਨੂੰ ਲਾ ਦੋ ਜੇ ਸਕੂਲ ਗੱਲ ਹੀ ਬਣ ਜਾ ਤੇਰੇ ਨਾਲ ਵਗ ਜਾ ਕਰ, ਮੈਂ ਲੱਗ ਤਾਂ ਜਾਵਾਂ ਯਾਰ, ਉਮਰ ਬਾਈ ਹੋ ਗਈ ਹੈ ਨਾ।
ਹੂੰ। ਹਾਂ ਬਾਪੂ।
ਚੱਲ ਨਾ ਲੱਗਾਂਗੇ, ਖੈਰ ਬਥੇਰੇ ਪੜ ਗਏ ਭਰਾਵਾ, ਮੈਂ ਝੂਠ ਮਾਰੀਏ।
ਹਾਂ।
ਚੱਲ ਕੀ ਫਾਇਦਾ ਯਾਰ।
ਕਿੰਨੀ ਕੀਤੀ ਆ ਬਾਪੂ?
ਮੈਂ ਤੂੰ ਐ ਲਾ ਲੈ ਵੀ ਜਦੋਂ ਮੈਂ ਅਠਾਰਾਂ ਸਾਲ ਦਾ ਸੀਗਾ, ਉਦੋਂ ਮੈਂ ਚੌਦਾਂ ਜਮਾਤਾਂ ਤੇ ਤੇ ਤਿੰਨ ਪੁਆਇੰਟ ਉੱਤੇ ਕਰ ਗਿਆ।
ਹਾਂ ਬਾਪੂ। ਹਾਂ ਬਾਪੂ।
ਬਸ ਉਹ ਤੋਂ ਬਾਅਦ ਮੇਰਾ ਭਰਾਵਾ ਕੰਮ ਦਾ ਨਹੀਂ ਛੱਡਦਾ ਸੀ ਘਰੇ, ਤੇ ਫਿਰ ਮੈਂ ਚ- ਛੱਡ ਗਿਆ ਸਕੂਲ ਜਾਣਾ।
ਹਾਂ। ਹਾਂ।
ਤਾਂ ਪਹਿਲਾਂ ਫਿਰ ਮੈਂ ਤਾਂ ਕਰਕੇ ਹਟ ਗਿਆ ਯਾਰ। ਮੈਂ ਪੜ੍ਹਿਆ ਉਰਦੂ ਯਾਰ।
ਉਰਦੂ?
ਹਾਂ, ਉਰਦੂ ਵੱਧ ਜਾਣਦਾ ਮੈਂ।
ਹਾਂ।
ਫਿਰ ਉਦੋਂ ਉਰਦੂ ਵੱਧ ਹੁੰਦੀ ਭਰਾਵਾ, ਸਲੇਟਾਂ ਤੇ ਪੜ੍ਹਦੇ ਬਸ ਉਹ ਸਿਖਾ ਦਿੰਦੇ ਮਾੜਾ ਮੋਟਾ ਜਿਹਾ, ਤਾਂ ਕਰਕੇ ਫਿਰ ਮੈਂ ਉਰਦੂ ਦੀਆਂ ਅੱਠ ਜਮਾਤਾਂ ਕਰ ਗਿਆ।
ਸਹੀ ਗੱਲ ਆ ਬਾਪੂ। ਹਾਂ। ਹਾਂ। ਅੱਠ ਕਰ ਗਿਆ।
ਹਾਂ, ਆ ਪੰਜਾਬੀ ਤਾਂ ਖੈਰ ਮੈਂ ਚੌਦਾਂ ਤੋਂ ਉੱਤੇ ਟੱਪ ਗਿਆ, ਤੇ ਅੰਗਰੇਜ਼ੀ ਨਹੀਂ ਆਉਂਦੀ ਭਰਾਵਾ, ਮੈਂ ਝੂਠ ਮਾਰਾਂ ਤੈਨੂੰ।
ਹਾਂ। ਸਹੀ ਗੱਲ ਆ।
ਇਹ ਗੱਲ ਹੈ ਸ਼ੇਰਾ, ਹੋਰ ਤਾਂ ਕੋਈ ਗੱਲ ਨਹੀਂ। ਤੂੰ ਐ ਲਾ ਲੈ ਮੈਂ ਥੌਲਾ ਥੱਪਾ ਵੀ ਜਾਣਦਾ, ਜੇ ਭੂੰਡ ਲੱਗ ਗਿਆ ਕਿਸੇ ਦੇ ਅੱਖ ਤੇ ਜਾਂ ਨੱਕ ਤੇ ਜਾਂ ਕੋਈ ਗੱਲ ਮੱਲ ਕੇ
ਹਾਂ। ਸਹੀ ਗੱਲ ਆ। ਇਹਦਾ ਮੈਨੂੰ ਪਤਾ, ਥੋੜਾ ਥੋੜੇ ਸਾਰੇ ਪਾ ਦੇਣਾ।
ਥੌਲਾ ਥੂਲਾ ਪਾ ਦਿੰਦਾ, ਗਾਂ ਗੱਲ ਦੱਸਦੀ ਪਿੰਡ ਚ ਚੰਗਾ।
ਹਾਂ। ਠੀਕ ਆ।
ਕਈ ਵਾਰੀ ਲੜੀ ਜਾਂਦਾ ਯਾਰ, ਮੱਖੀ ਲੱਗ ਜਾ ਭੂੰਡ ਲੱਗ।
ਹੋਕੀ ਮਰਵਾਏ ਹੂੰ ਪਿੰਡ ਚ।
ਨਾ ਨਾ ਹੋਕਾ ਕਾਹਨੂੰ ਯਾਰ, ਊਂ ਗੱਲ ਕਰਦੇ ਆਪਾਂ ਤਾਂ ਤੈਨੂੰ ਦੱਸਿਆ, ਮੈਂ ਦੱਸਿਆ ਤਾਂ ਹੈ ਨਹੀਂ ਕਿਸੇ ਨੂੰ।
ਹਾਂ।
ਬੁਖਾਰ ਬਖੂਰ ਦਾ ਮੈਂ ਜਲ ਵੀ ਕਰ ਦਿੰਦਾ ਹੈ ਤਾਂ, ਪਰ ਤੈਨੂੰ ਪਤਾ ਕਲਾਮਾਂ ਕਲੂਮਾਂ ਮੈਂ ਪੜ੍ਹਿਆ ਪਹਿਲਾਂ, ਤਾਂ ਕਰਕੇ ਜਾ- ਜਾਣਦਾ ਮੈਂ।
ਹਾਂ। ਹਾਂ, ਫਿਰ ਮੈਂ ਖੇਡਣ ਬਾਹਰ ਜਾਣਾ।
ਹੈਂ?
ਖੇਡਣ।
ਨਾ ਨਾ, ਕਿੱਧਰ ਜਾਏਂਗਾ ਖੇਡਣ ਯਾਰ?
ਇੱਥੇ ਹੀ ਖੇਡ ਆਊਂਗਾ।
ਕੰਬਲੀ ਗੱਲ ਕਰਦਾ ਤੂੰ ਯਾਰ।
ਗੋਲੀਆਂ ਖੇਡੂੰਗਾ ਮੈਂ।
ਕੰਜਰ ਦਾ ਅੱਖ ਮੂੰਹ ਚ ਵਗ ਜੂ, ਬੰਟਾ ਵੱਜਿਆ ਫੇਰ ਯਾਰ ਕਮਾਲ।
ਨਹੀਂ ਵੱਜਦਾ ਬੰਟ ਕਿਵੇਂ?
ਗੋਲੀਆਂ ਨਾ ਖੇਡਿਆ ਕਰ ਤੂੰ, ਮੇਰੀ ਗੱਲ ਸੁਣ।
ਹੂੰ। ਹਾਂ ਬਾਪੂ।
ਤੂੰ ਲਾ ਲੈ, ਤੈਨੂੰ ਮੈਂ ਇੱਕ ਲਿਆ ਕੇ ਦਿੰਨਾ ਛੁੰਛਣਾ ਕਰ।
ਹੂੰ, ਮੈਂ ਕੋਲ ਲੈ ਕੇ ਮੈਂ ਸੋਚਣਾ।
ਉਹ ਗੱਲ ਕਰਦਾ ਵੀ ਘਰੇ ਛੜਕਾਈ ਰੱਖਿਆ ਕਰੀ, ਖੇਡੀ ਜਾ ਕਰੀ ਯਾਰ।
ਉਹਨੇ ਟੱਲੀ ਹੁੰਦੀ ਆ।
ਆ ਚੱਲੀ ਦੀ ਗੱਲ ਹੀ ਹੈ।
ਤੂੰ ਤਾਂ ਕਹੀ ਨਾ ਸੋਚਣਾ।
ਉਹ ਛਿਣਕਣਾ ਜਿਹਾ ਨਹੀਂ ਹੁੰਦਾ ਯਾਰ, ਮੇਲਿਆਂ ਤੋਂ ਮਿਲਦਾ, ਕਮਾਲ ਕਰਦਾ ਯਾਰ।
ਹੂੰ। ਹਾਂ।
ਉਹ ਗੱਲ ਕਰਦਾ ਮੈਂ, ਹੋਰ ਤਾਂ ਕੀ ਕਰਨੀ ਹੈ।
ਹਾਂ।
ਤੂੰ ਐ ਲਾ ਲੈ ਯਾਰ, ਜਿਵੇਂ ਪਹਿਲਾਂ ਆਪਣੇ ਨਾ ਉਹ ਚੱਲੀ ਮੋਬਾਈਲ ਜੀ ਇੱਕ ਟੈਲੀਫੋਨ ਜਿਹਾ, ਉਦੋਂ ਤੂੰ ਛੋਟਾ ਹੁੰਦਾ ਜਦੋਂ ਤੈਨੂੰ ਮੈਂ ਲੈ ਕੇ ਦਿੱਤਾ ਸੀ ਜਾਣਿਆ, ਤੈਨੂੰ ਲੈ ਕੇ ਦਿੱਤਾ, ਤੇਰੇ ਯਾਦ ਭੁੱਲ ਗਈ ਗੱਲ।
ਹਾਂ, ਟੈਲੀਫੋਨ। ਹਾਂ। ਮੈਨੂੰ ਮੇਰੇ ਯਾਦ ਨਹੀਂ ਹੈਗੀ।
ਉਹ ਐ ਜੇ ਨੱਪਦੇ ਆਪਾਂ ਬਟਨ ਜਾਂ ਕਹਿੰਦੀ ਮੈਂ ਛਈਆਂ ਲੈਣੀ ਆ, ਛਈਆਂ ਲੈਣੀ ਆ, ਐ ਨਹੀਂ ਕਰਦੀ ਹੁੰਦੀ। ਟੈਲੀਫੋਨ ਛੋਟਾ ਜਿਹਾ ਹੁੰਦਾ ਇੱਕ, ਮੇਲੇ ਤੋਂ ਲੈ- ਮੇਲੇ ਤੋਂ ਲੈ ਕੇ ਦਿੱਤਾ ਤੈਨੂੰ ਮੈਂ।
ਹਾਂ ਹਾਂ ਹਾਂ।
ਉਹ ਸਾਰਾ ਦਿਨ ਤੂੰ ਮੇਰੇ ਕੰਨ ਕੋਲੇ ਬਾਪੂ ਛਈਆਂ ਲੈਣੀਆਂ, ਆਹ ਗੱਲਾਂ ਨਹੀਂ ਕਰਦੀ, ਉਹ ਵਿੱਚ ਬੁੜੀ ਬੋਲਦੀ ਇੱਕ ਰਿਕਾਰਡਿੰਗ ਚ।
ਹਾਂ, ਸਹੀ ਗੱਲ ਆ।
ਹਾਂ, ਉਹ ਗੱਲ ਸੀ, ਉਹਦੇ ਜ਼ਮਾਨਾ ਚੰਗਾ ਸੀ ਸ਼ੇਰਾ।
ਹਾਂ,
ਹੁਣ ਤਾਂ ਤੂੰ ਐ ਲੈ ਲੈ ਦਸ ਰੁਪਈਏ ਜਵਾਕ ਨਹੀਂ ਲੈਂਦਾ, ਉਹ ਵੀ ਕਹਿੰਦਾ ਮੈਨੂੰ ਪੰਜਾਹ ਦੇ।
ਸਹੀ ਗੱਲ ਆ। ਹਾਂ।
ਹੈਂ, ਉਹ ਗੱਲ ਸੀ ਤੇ ਤਾਂ ਕਰਕੇ ਗੱਲਾਂ ਪੈ ਗਿਆ ਤੇਰੇ ਨਾਲ ਯਾਰ।